ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੇਰੇ ਭਾਈਓ ਔਰ ਭੈਣੋ, ਤੁਸੀਂ ਇਹਨਾਂ ਦਿਨਾਂ 'ਚ ਨਿਊਜ਼ ਦੇਖ ਰਹੇ ਆ ਕਿ ਜੈਫਰੀ Epstein ਦੀ ਮੌਤ ਮੌਤ ਤੋਂ ਸੱਤ ਸਾਲ ਬਾਅਦ ਦੀ ਇਸ ਦੀ ਫਾਈਲ ਓਪਨ ਹੋ ਚੁੱਕੀ ਆ। ਮੈਂ ਦੱਸ ਦੇਣਾ ਪਹਿਲਾਂ ਚਾਹੁੰਦਾ ਹਾਂ Epstein ਕੌਣ ਆ। ਇਹ ਪੇਸ਼ੇ ਦੇ ਵਜੋਂ ਇੱਕ ਅਧਿਆਪਕ, ਟੀਚਰ ਔਰ ਟੀਚਰ ਤੋਂ ਇੰਨਾ ਧਨੀ ਬਣਿਆ ਕਿ ਸੰਸਾਰ ਦੇ ਸਭ ਤੋਂ ਧਨੀ ਲੋਕਾਂ ਦੇ ਨਾਲ, ਨੇਤਾ ਦੇ ਨਾਲ ਇਹਦੇ ਹੱਥ ਮਿਲੇ ਹੋਏ ਸੀ। ਉਹ ਕਿਉਂ? ਕਿਉਂਕਿ ਇਸ ਨੇ ਇੱਕ ਆਈਲੈਂਡ ਬਣਾਇਆ। ਉਸ ਜਗ੍ਹਾ ਤੇ ਇਹ ਦੇਹ ਵਪਾਰ ਦਾ ਧੰਦਾ ਕਰਦਾ ਸੀ। ਦੇਹ ਵਪਾਰ ਵੀ ਕਿਹੋ ਜਿਹਾ ਕਿ ਛੋਟੀਆਂ ਬੱਚੀਆਂ, ਜਿਹੜੀਆਂ ਨਾਬਾਲਗ ਬੱਚੀਆਂ, ਉਹਨਾਂ ਨੂੰ ਉੱਥੇ ਜਿਹੜੇ ਸਭ ਤੋਂ ਸੰਸਾਰ ਦੇ ਧਨੀ ਲੋਕ ਸੀ ਉਹਨਾਂ ਨੂੰ ਪਰੋਸ ਕੇ ਦਿੰਦਾ ਸੀ, ਉਹ ਬਲਾਤਕਾਰ ਕਰਦੇ ਸੀਗੇ ਔਰ ਇੱਥੋਂ ਤੱਕ ਕਿ ਇਹ ਉਹਨਾਂ ਦਾ ਮਾਸ ਵੀ ਖਾਂਦੇ ਸੀ ਮਾਰ ਕੇ। ਕਿਉਂ? ਇਸ ਦੇ ਪਿੱਛੇ ਵਜ੍ਹਾ ਕੀ ਆ? ਕਿਉਂਕਿ ਇਹ ਉਹ ਲੋਕ ਆ ਜੋ ਉਸ ਜਗ੍ਹਾ ਤੇ ਜਾ ਕੇ ਪਾਪ ਕਰਦੇ ਸੀ, ਜਿਹੜੇ ਜਿਹੜੇ ਨੇਤਾ ਦਾ ਨਾਮ ਆਇਆ ਜਾਂ ਜਿਹੜੇ ਸੰਸਾਰ ਦੇ ਸਭ ਤੋਂ ਧਨੀ ਲੋਕ ਆ, ਇਹ ਉਹ ਲੋਕ ਆ ਜਿਹੜੇ ਸ਼ੈਤਾਨਵਾਦ ਦੇ ਨਾਲ ਜੁੜੇ ਹੋਏ, ਕਿਉਂਕਿ ਇਹ ਕਰਨ ਦੇ ਨਾਲ ਸ਼ੈਤਾਨ ਨੂੰ ਇਹ ਖੁਸ਼ ਕਰਦੇ ਸੀ। ਔਰ ਇਹਨਾਂ ਨੂੰ ਚਾਹੀਦਾ ਕੀ ਹੈ ਇਹਦੇ ਬਦਲੇ? ਸੰਸਾਰ ਦਾ ਨਾਮ ਫੇਮ ਔਰ ਸੰਸਾਰ ਦਾ ਧਨ ਦੌਲਤ। ਔਰ ਕਿਉਂਕਿ ਜਿਸ ਤਰ੍ਹਾਂ ਨਾਲ ਬਾਈਬਲ ਦੇ ਅੰਦਰ ਪ੍ਰਭੂ ਯੀਸ਼ੂ ਮਸੀਹ ਨੂੰ ਉੱਚੀ ਜਗ੍ਹਾ ਖੜਾ ਕਰਕੇ ਸ਼ੈਤਾਨ ਨੇ ਬੋਲਿਆ, ਤੂੰ ਮੇਰੀ ਆਰਾਧਨਾ ਕਰ, ਮੈਨੂੰ ਮੱਥਾ ਟੇਕ ਤੇ ਪਾਤਸ਼ਾਹੀਆਂ ਮੇਰੇ ਕੋਲ ਆ, ਮੈਂ ਤੈਨੂੰ ਦੇ ਦਿਆਂਗਾ। ਇਹਨਾਂ ਨੂੰ ਮਿਲੀਆਂ, ਇਹਨਾਂ ਨੂੰ ਦਿੱਤੀਆਂ ਸ਼ੈਤਾਨ ਨੇ, ਇਹਨਾਂ ਨੇ ਇਹਦੀ ਆਰਾਧਨਾ ਕੀਤੀ ਔਰ ਇਹਨੂੰ ਖੁਸ਼ ਕਰਨ ਦੇ ਲਈ ਛੋਟੀਆਂ ਬੱਚੀਆਂ ਦੇ ਬਲਾਤਕਾਰ ਕੀਤੇ ਔਰ ਉਹਨਾਂ ਦਾ ਮਾਂਸ ਖਾਧਾ। ਤੇ ਸੱਚਮੁੱਚ ਇਸ ਸ਼ੈਤਾਨਵਾਦ ਦੇ ਨਾਲ ਹਰ ਮਜ਼ਹਬ ਚੋਂ ਹਰ ਤਰ੍ਹਾਂ ਦੇ ਲੋਕ ਜੁੜੇ ਹੋਏ ਆ। ਜਿਸ ਤਰ੍ਹਾਂ ਨਾਲ ਮੁਸਲਿਮ ਲੋਕਾਂ ਦਾ ਜੋ ਪਵਿੱਤਰ ਮੰਨੇ ਜਾਣ ਵਾਲਾ ਮੱਕਾ ਮਦੀਨਾ ਆ, ਮੱਕੇ ਦੀਆਂ ਚਾਦਰਾਂ, ਜਿਹੜਾ ਕੱਪੜਾ ਆ ਉਹਦਾ, ਉਹ ਕਿਸੇ ਨੇ ਇਹਨੂੰ ਗਿਫਟ ਕੀਤਾ, ਉਹ ਕਿਸੇ ਬਾਹਰਲੇ ਨੇ ਤਾਂ ਕੀਤਾ ਨਹੀਂ ਹੋਏਗਾ। ਇਸ ਦਾ ਮਤਲਬ ਉਸੇ ਮਜ਼ਹਬ ਦਾ ਕੋਈ ਜੁੜਿਆ ਹੋਇਆ ਸੀ ਇਸ ਦੇ ਨਾਲ ਜਿਹਨੇ ਗਿਫਟ ਕੀਤਾ ਇਸ ਕੱਪੜੇ ਨੂੰ। ਔਰ ਇਹ ਜਿਸ ਜਗ੍ਹਾ ਤੇ ਆਈਲੈਂਡ ਬਣਾਇਆ ਉੱਥੇ ਮੰਦਿਰ ਵੀ ਬਣਿਆ ਹੋਇਆ ਸੀ, ਉੱਥੇ ਬਲੀਆਂ ਦਿੰਦੇ ਸੀ, ਇਸੇ ਲਈ ਉਹ ਮਾਂਸ ਖਾਂਦੇ। ਮੇਰੇ ਭਾਈਓ ਔਰ ਭੈਣੋ, ਇਹਦੇ ਵਿੱਚ ਟਰੰਪ ਵਰਗੇ ਨੇਤਾ, ਸੰਸਾਰ ਦੇ ਸਭ ਤੋਂ ਧਨੀ ਲੋਕ, ਇੱਥੋਂ ਤੱਕ ਕਿ ਸਾਡੇ ਇੰਡੀਆ ਦੇ ਵੀ ਨੇਤਾ ਦਾ ਨਾਮ ਆ ਰਿਹਾ, ਤੁਸੀਂ ਜਾਣਦੇ ਆ, ਨਿਊਜ਼ ਸੁਣੀ ਹੋਏਗੀ। ਔਰ ਇਹ ਸਾਰੇ ਇਹੋ ਜਿਹੀ ਦਰਿੰਦਗੀ ਕਰਕੇ ਇਹ ਸੰਸਾਰ ਦੀ ਪਦਵੀ ਪਾਉਣਾ ਚਾਹੁੰਦੇ ਸੀਗੇ, ਇਹਨਾਂ ਨੂੰ ਮਿਲੀ। ਤੇ ਹੁਣ ਮੇਰੇ ਭੈਣੋ ਔਰ ਭਾਈਓ, ਮੈਂ ਦੱਸਣਾ ਚਾਹੁੰਦਾ ਆ ਕਿ ਇੱਕ ਪ੍ਰੀ ਪਲਾਨ ਆ, ਫਾਈਲ ਓਪਨ ਕਿਉਂ ਹੋਈ ਆ? ਕਿਉਂਕਿ ਐਲੋਨ ਮਸਕ ਨੇ ਕਰਵਾਈ ਆ। ਇਦਾਂ ਨਹੀਂ ਕਿ ਐਲੋਨ ਮਸਕ ਇਸ ਕੇਸ ਦੇ ਵਿੱਚ ਸ਼ਾਮਿਲ ਨਹੀਂ, ਐਲੋਨ ਮਸਕ ਦਾ ਵੀ ਇਹਦੇ ਨਾਲ ਹੱਥ ਮਿਲਿਆ ਹੋਇਆ ਸੀ। ਉਹਨੇ ਆਪਣਾ ਡਾਟਾ ਡਿਲੀਟ ਕਰਵਾਇਆ ਆ, ਬਾਕੀਆਂ ਦਾ ਓਪਨ ਕਰਵਾ ਦਿੱਤਾ, ਕਿਉਂਕਿ ਇਹ ਇੱਕ ਪਲਾਨ ਆ ਕਿ ਹੁਣ ਲੋਕਾਂ ਦਾ ਧਿਆਨ ਇਸ ਚੀਜ਼ ਤੇ ਲੈ ਕੇ ਆਉਣਾ ਆ ਕਿ ਜਿਹੜੇ ਧਰਤੀ ਦੇ ਰਾਜੇ ਉਹ ਇੰਨੇ ਦਰਿੰਦੇ ਆ, ਉਹ ਚੰਗੇ ਨਹੀਂ ਆ, ਕੋਈ ਚਾਹੀਦਾ ਆ ਜੋ ਸ਼ਾਂਤੀ ਨੂੰ ਲੈ ਕੇ ਆਵੇ, ਜੋ ਚੰਗਾ ਹੋਵੇ। ਉਹਦੇ ਲਈ ਦਸ ਰਾਜਿਆਂ ਦਾ ਚੁਣਾਵ ਹੋਣਾ ਆ ਔਰ ਉਹਨਾਂ ਦਸ ਰਾਜਿਆਂ ਨੂੰ ਲੀਡ ਕਰਨ ਵਾਲਾ ਇੱਕ ਹੋਏਗਾ ਔਰ ਉਹ ਹੀ ਆ ਮਸੀਹ ਵਿਰੋਧੀ, ਔਰ ਜੋ ਰੂਪ ਧਾਰ ਕੇ ਆਏਗਾ ਸ਼ਾਂਤੀ ਦਾ ਕਿ ਮੈਂ ਤੁਹਾਨੂੰ ਸ਼ਾਂਤੀ ਦਿਆਂਗਾ, ਸਭ ਕੁਝ ਠੀਕ ਕਰ ਦਿਆਂਗਾ, ਸਭ ਕੁਝ ਠੀਕ ਹੋ ਜਾਏਗਾ, ਲੋਕ ਉਹਦੇ ਤੇ ਵਿਸ਼ਵਾਸ ਵੀ ਕਰਨਗੇ, ਲੇਕਿਨ ਉਹ ਹੀ ਹੋਏਗਾ ਮਸੀਹ ਵਿਰੋਧੀ। ਉਹ ਹੀ ਹੈ ਇਸ ਸਭ ਦੇ ਪਿੱਛੇ ਜੋ ਇਹ ਦਰਿੰਦਗੀ ਹੋ ਰਹੀ ਆ। ਇਕੱਲਾ ਅਮਰੀਕਾ 'ਚ ਹੀ ਨਹੀਂ, ਜਿੱਥੇ ਜਿੱਥੇ ਵੀ ਬੱਚਿਆਂ ਨੂੰ ਬਲਾਤਕਾਰ ਕੀਤਾ ਜਾ ਰਿਹਾ, ਅਗਰ ਜਿਸ ਜਿਸ ਕੰਟਰੀ 'ਚ ਵੀ ਇਹ ਸਰਚ ਹੋ ਜਾਵੇ, ਇਸ ਨੂੰ ਚੈੱਕ ਕੀਤਾ ਜਾਵੇ, ਪਿੱਛੇ ਸ਼ੈਤਾਨਵਾਦ ਦਾ ਹੀ ਹੱਥ ਨਿਕਲੇਗਾ। ਔਰ ਇਹ ਸ਼ੈਤਾਨਵਾਦ ਨਾਲ ਹੀ ਜੁੜੇ ਹੋਏ ਲੋਕ ਇਹੋ ਜਿਹੇ ਕੰਮ ਕਰ ਰਹੇ ਆ, ਜਾਂ ਫਿਰ ਜਿਹੜੇ ਨਹੀਂ ਵੀ ਜੁੜੇ ਇਦਾਂ ਦਾ ਉਹ ਕਰ ਰਹੇ ਆ, ਉਹ ਉਹਨਾਂ ਸਪਿਰਿਟ ਦੇ ਕਬਜ਼ੇ, ਉਹਨਾਂ ਦੁਸ਼ਟ ਆਤਮਾਵਾਂ ਦੇ ਕਬਜ਼ੇ 'ਚ ਆ। ਇਹਨਾਂ ਗੱਲਾਂ ਤੋਂ ਹੁਣ ਇਹ ਤਾਂ ਪਤਾ ਲੱਗ ਗਿਆ ਕਿ ਖੁਦਾ ਹੈਗਾ, ਪਰਮੇਸ਼ਰ ਹੈਗਾ, ਬਾਈਬਲ ਦੀਆਂ ਗੱਲਾਂ ਸੱਚੀਆਂ ਆ। ਔਰ ਅਕੋਰਡਿੰਗ ਟੂ ਬਾਈਬਲ ਇਹ ਸੱਤ ਸਾਲ ਦੁਨੀਆ ਦੇ ਉੱਪਰ ਰਾਜ ਕਰੇਗਾ, ਲੇਕਿਨ ਉਸ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਦਾ ਹਜ਼ਾਰ ਸਾਲ ਦਾ ਰਾਜ ਹੋਏਗਾ, ਉਸ ਤੋਂ ਬਾਅਦ ਸਦਾ ਸਦਾ ਦਾ ਰਾਜ ਹੋਏਗਾ। ਇਸ ਲਈ ਮੇਰੇ ਭੈਣੋ ਔਰ ਭਾਈਓ, ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਔਰ ਤੁਸੀਂ ਸਮਝ ਸਕਦੇ ਆ, ਜਾਣ ਸਕਦੇ ਆ, ਸ਼ੈਤਾਨ ਆ ਤੇ ਪਰਮੇਸ਼ਰ ਵੀ ਹੈ ਔਰ ਬਾਈਬਲ ਦੀ ਇੱਕ ਇੱਕ ਗੱਲ ਸੱਚ ਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਦੀ ਆਮਦ ਨਜ਼ਦੀਕ ਆ। ਜਿਨ੍ਹਾਂ ਲੋਕਾਂ ਨੇ ਹਲੇ ਤੱਕ ਤੌਬਾ ਨਹੀਂ ਕੀਤੀ, ਉਹ ਤੌਬਾ ਕਰੀਏ, ਆਪਣੇ ਪਾਪ ਦੇ ਵੱਲੋਂ ਮੁੜੀਏ ਔਰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਬੂਲ ਕਰੀਏ, ਬਪਤਿਸਮਾ ਲਈਏ, ਕਿਉਂਕਿ ਸਮਾਂ ਖਤਮ ਆ ਔਰ ਸੱਚਮੁੱਚ ਇਹ ਮਸੀਹ ਵਿਰੋਧੀ ਦਾ ਯੁੱਗ ਸਟਾਰਟ ਹੋਣ ਵਾਲਾ ਆ। ਔਰ ਇਸ ਤੋਂ ਬਾਅਦ ਕੋਈ ਲੋਕ ਯੀਸ਼ੂ ਮਸੀਹ ਦੇ ਰਾਜ ਦੇ ਵਿੱਚ ਸ਼ਾਮਲ ਹੋਣਗੇ, ਜੋ ਸਦਾ ਦਾ ਰਾਜ ਹੋਏਗਾ ਯੀਸ਼ੂ ਮਸੀਹ ਦਾ, ਜੋ ਸੱਚਮੁੱਚ ਆਪਣੇ ਪਾਪ ਤੋਂ ਮੁੜਨਗੇ, ਤੋਬਾ ਕਰਨਗੇ ਔਰ ਯੀਸ਼ੂ ਮਸੀਹ ਨੂੰ ਕਬੂਲ ਕਰਨਗੇ ਆਪਣਾ ਮੁਕਤੀਦਾਤਾ। ਔਰ ਸਭਨਾਂ ਨੂੰ ਜੈ।